ਸੋ ਉਸ ਖਾਲਸਾ ਦੇ ਨਾਲ ਮਿਲਦੇ ਆ ਜਿਹੜੇ ਖਾਲਸਾ ਕਿਰਤ ਕਰਦਾ, ਠੰਡੀ ਸ਼ਰਦਈ ਪਿਆਉਂਦਾ ਗਰਮੀ ਦੇ ਵਿੱਚ ਤੇ ਦਿਲ ਨੂੰ ਠੰਡ ਪਾ ਦੇਣਾ। ਆਓ ਫਿਰ ਆਪਾਂ ਮਿਲਦੇ ਆ ਉਸੇ ਸਰਦਾਰ ਦੇ ਨਾਲ ਜੋ ਠੰਡੀ ਸ਼ਰਦਈ ਮੋਗਾ ਤੋਂ ਜ਼ੀਰਾ ਰੋਡ ਤੇ ਪਿਆਉਂਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੀ। ਅਸੀਂ ਲੰਘ ਰਹੇ ਸੀ ਤਾਂ ਇੱਕ ਇਹੋ ਜਿਹੀ ਚੀਜ਼ ਦੇਖੀ ਕਿ ਦਿਲ ਨੂੰ ਲੱਗਿਆ ਕਿ ਯਾਰ ਵਾਕਈ ਸਾਨੂੰ ਦਰਸ਼ਕਾਂ ਤੱਕ, ਲੋਕਾਂ ਤੱਕ, ਸਾਡੇ ਪਾਠਕਾਂ ਤੱਕ ਪਹੁੰਚਾਉਣੀ ਚਾਹੀਦੀ। ਦੱਸ ਦਈਏ ਕਿ ਅਸੀਂ ਖੜੇ ਹਾਂ ਮੋਗਾ ਤੋਂ ਜ਼ੀਰਾ ਰੋਡ ਤੇ, ਜਿੱਥੇ ਇੱਕ ਖਾਲਸਾ ਜੀ ਦੇ ਠੰਡੀ ਸ਼ਰਦਈ ਵਾਲੀ ਰੇਹੜੀ ਲੱਗੀ ਆ ਤੇ ਗੁਰਬਾਣੀ ਦੇ ਵਿੱਚ ਵੀ ਹੈ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਕਿਉਂਕਿ ਭਾਈ ਸਾਹਿਬ ਜੀ ਇੱਥੇ ਸਾਡਾ ਬੜਾ ਮਨ ਲੱਗਿਆ ਕਿ ਭਾਈ ਸਾਹਿਬ ਦੀ ਇਹ ਸਟੋਰੀ, ਇਹ ਗੱਲਬਾਤ ਤੁਹਾਡੇ ਤੱਕ ਪਹੁੰਚਾਈਏ। ਕਿਉਂ? ਕਿਉਂਕਿ ਭਾਈ ਸਾਹਿਬ ਵੀ ਇੱਕ ਗੁਰੂ ਦੇ ਵਜ਼ੀਰ ਹੈ, ਉਸ ਦੇ ਨਾਲ ਨਾਲ ਆਪਦੀ ਕਿਰਤ ਵੀ ਕਰਦੇ ਨੇ। ਭਾਈ ਸਾਹਿਬ ਗ੍ਰੰਥੀ ਨੇ, ਗ੍ਰੰਥੀ ਤੋਂ ਬਾਅਦ ਇਹ ਸੇਵਾ ਕਰਦੇ ਨੇ, ਕਿਰਤ ਕਰਦੇ ਨੇ। ਤੇ ਗੱਲਬਾਤ ਕਰਾਂਗੇ ਭਾਈ ਸਾਹਿਬ ਜੀ ਨਾਲ, ਖਾਲਸਾ ਜੀ ਨਾਲ ਤੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਜੀ ਗੁਰਸੇਵਕ ਸਿੰਘ ਆ ਜੀ।
ਭਾਈ ਸਾਹਿਬ, ਕੀ ਨਾਮ ਤੁਹਾਡਾ? ਜੀ, ਤੇ ਤੁਸੀਂ ਕੀ ਕਰਦੇ
ਸ਼ਰਦਾਈ ਦੀ ਰੇਹੜੀ ਆ ਜੀ ਆਪਣੇ ਕੋਲੇ।
ਜੀ?
ਆ ਗੁਰਦੁਆਰਾ ਸਾਹਿਬ 'ਚ ਬੜੀ ਸਫਾਈ ਨਾਲ ਆਪਾਂ ਪੱਥਰ ਦੇ ਕੁੰਡੇ ਵਿੱਚ ਨਿੰਮ ਦੇ ਘੋਟਣੇ ਨਾਲ ਰਗੜ ਕੇ ਲਿਆਈ ਦੀਆਂ।
ਜੀ,
ਇਹ ਤੇਰਾਂ ਚੌਦਾਂ ਆਈਟਮਾਂ ਹੁੰਦੀਆਂ ਆਪਣੇ ਕੋਲੇ।
ਕਿਹੜੀ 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 ਆਈਟਮ ਹੁੰਦੀ ਆ ਤੇ ਸਾਡੇ ਦਰਸ਼ਕਾਂ ਨੂੰ ਦੱਸੋ
ਇਹ ਚਾਰੇ ਮਗਜ ਹੁੰਦੇ ਆ, ਸ਼ੱਕਰ ਹੁੰਦੀ ਆ, ਖਸ ਖਸ ਹੋ ਗਈ ਆ, ਕਾਲੀ ਮਿਰਚ ਹੋ ਗਈ ਆ, ਬਦਾਮ, ਕਾਜੂ, ਇਲਾਇਚੀਆਂ ਅਤੇ ਕੱਦੂਆਂ ਦੇ ਵੀ, ਤੇ ਦੁੱਧ ਵੀ ਨਾਲ ਪਾਈਦਾ ਵਾ, ਐਡ ਕਰੀਦਾ ਵਿੱਚ।
ਜੀ। ਉਹ ਤੋਂ ਲੈ ਉਧਰ ਸਰ ਜੀ, ਥੱਲੇ ਕਰ ਲਗਾ
ਤੇ ਇਹ ਜਾਣੀ ਮਤਲਬ ਸਾਰੀਆਂ ਆਈਟਮਾਂ ਹੁੰਦੀਆਂ ਆਪਣੇ ਕੋਲ। ਸੌਂਫ ਹੋ ਗਈ ਆ।
ਜੀ।
ਹਾਂਜੀ
ਤੇ ਇਹ ਗੱਲ ਕਰੀਏ ਆਪਾਂ, ਤੁਸੀਂ ਨਾਲ ਗ੍ਰੰਥੀ ਸਿੰਘ ਵੀ ਹੋ, ਸੇਵਾ ਗ੍ਰੰਥੀ ਦੀ ਕਦੋਂ ਕਰਦੇ ਹੋ ਤੇ ਇਹ ਕਿੰਨੇ ਵਜੇ ਰੇਹੜੀ ਲਵਾਉਂਦੇ?
ਹਾਂਜੀ। ਇਹ ਜੀ ਆਪਾਂ ਗਿਆਰਾਂ ਕੁ ਵਜੇ ਸ਼ੁਰੂ ਕਰਦੇ ਹਾਂ, ਉਧਰੋਂ ਗੁਰੂ ਘਰ ਦੇ ਵਿੱਚੋਂ ਸਮਾਪਤੀ ਕਰਕੇ ਤੇ ਫਿਰ ਉੱਥੇ ਰਗੜਾ ਮਤਲਬ ਲਾ ਕੇ ਦੋ ਘੰਟੇ ਰਗੜਦਿਆਂ ਲੱਗ ਜਾਂਦੇ ਆ।
ਉਸ ਤੋਂ ਬਾਅਦ ਇੱਥੇ ਆ ਕੇ ਗਿਆਰਾਂ ਕੁ ਵਜੇ ਸ਼ੁਰੂ ਕਰ ਲੈਂਦੇ, ਚਾਰ ਵਜੇ ਸਮਾਪਤੀ ਕਰ ਦਿੰਦੇ। ਫਿਰ ਇੱਥੋਂ ਜਾ ਕੇ ਫਿਰ ਇਸ਼ਨਾਨ ਪਾਣੀ ਕਰਕੇ ਫਿਰ ਨਿਤਨੇਮ ਆਪਦਾ ਭਜਨ ਬੰਦਗੀ ਕਰਨਾ।
ਇਹ ਭਾਈ ਸਾਹਿਬ, ਇਹ ਜਿਹੜੀ ਅ, ਸ਼ਰਦਈ ਹੈ, ਇਹ 'ਚ ਕੋਈ ਨਸ਼ਾ ਜਾਂ ਕੋਈ ਉੱਦਾਂ ਦਾ ਸੁੱਖਾ ਤਾਂ ਨਹੀਂ ਵਿੱਚ?
ਨਹੀਂ ਜੀ, ਬਿਲਕੁਲ ਨਹੀਂ, ਇਹਦੇ 'ਚ ਨਸ਼ਾ ਨਹੀਂ ਹੈ। ਇਹਦੇ 'ਚ ਸਾਰੀਆਂ ਤਾਕਤ ਵਾਲੀਆਂ ਔਰ ਗਰਮੀ ਨੂੰ ਕੱਢਣ ਵਾਲੀਆਂ ਚੀਜ਼ਾਂ ਹੀ ਪੈਣੀਆਂ। ਤੁਹਾਡੀ ਗਰਮੀ ਕੱਢੂਗੀ ਔਰ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਾਰੇ ਇਹਦੇ ਲਾਭ ਲਾਭ ਆ, ਸਾਈਡ ਇਫੈਕਟ ਕੋਈ ਨਹੀਂ ਗਾ ਇਹਦਾ, ਨੁਕਸਾਨ ਨਹੀਂ ਕੋਈ ਸਰੀਰ ਨੂੰ।
ਅ, ਇੱਥੇ ਕਿੰਨੇ ਕੁ ਤੁਹਾਡੇ ਕੋਲੇ ਅ, ਲੋਕ ਆਉਂਦੇ ਨੇ, ਨੌਜਵਾਨ ਕਿੰਨੇ ਕੁ ਆਉਂਦੇ, ਕਿੰਨਾ ਕੁ ਪਿਆਰ ਦਿੰਦੇ?
ਬੜਾ ਪਿਆਰ ਦਿੰਦੇ ਆ ਜੀ ਬਹੁਤ। ਸਾਡਾ ਪਿੰਡ ਨੇ ਵੀ ਬੜਾ ਸਾਥ ਦਿੱਤਾ ਔਰ ਲੋਕ ਵੀ ਬਹੁਤ ਸਾਥ ਦਿੰਦੇ ਆ। ਸਾਰੇ ਆ ਕੇ ਹੌਸਲਾ ਅਫਜ਼ਾਈ ਕਰਦੇ ਆ ਔਰ ਸਾਰੇ ਕਹਿੰਦੇ ਵੀ ਬਹੁਤ ਚੰਗੀ ਗੱਲ ਆ ਵੀ ਕਿਉਂਕਿ ਜਿਹੜਾ ਚਾਹ, ਕੌਫੀ ਜਾਂ ਆਪਾਂ ਕੋਲਡ ਡਰਿੰਕਸ ਵਗੈਰਾ ਪੀਂਦੇ ਆ, ਉਹਦੇ ਤੋਂ ਸਾਨੂੰ ਨਿਜਾਤ ਮਿਲੀ ਆ, ਵੀ ਸਾਨੂੰ ਵੀ ਚਲੋ ਚੰਗੀ ਚੀਜ਼ ਮਿਲੀ ਆ।
ਜੀ ਜੀ ਅ, ਕੀ ਲੱਗਦਾ ਕਿ ਅੱਜ ਕੱਲ ਹਾਲਾਤ ਜਿਹੜੇ ਨੇ ਗ੍ਰੰਥੀ ਸਿੰਘਾਂ ਦੇ ਥੋੜੇ ਜਿਹੇ ਉਦਾਂ ਦੇ ਹੋ ਗਏ ਨੇ, ਤੇ ਤੁਹਾਡੇ ਲਈ ਵੇਖ ਕੇ ਲੱਗਦਾ ਵੀ ਤੁਸੀਂ ਕਿਰਤ ਕਰ ਰਹੇ ਹੋ?
ਹਾਂਜੀ, ਵੈਸੇ ਸਾਡੀ ਤਾਂ ਮਹਾਰਾਜ ਦੀ ਕਿਰਪਾ ਜੀ, ਬਹੁਤ ਸੋਹਣਾ ਪਿੰਡ ਦੀ ਕਮੇਟੀ ਵੀ ਸਾਥ ਦਿੰਦੀ ਔਰ ਪਿੰਡ ਵੀ ਸਾਥ ਦਿੰਦਾ। ਸਾਨੂੰ ਮਾਇਆ ਪੱਖੋਂ ਨਹੀਂ ਕੋਈ ਕਮੀ ਹੈਗੀ, ਨਾ ਸਨਮਾਨ ਪੱਖੋਂ, ਸਾਰਾ ਕੁਝ ਪੂਰਾ ਮਹਾਰਾਜ ਦੀ ਕਿਰਪਾ। ਪਰ ਅਸੀਂ ਜੋ ਗੁਰੂ ਨਾਨਕ ਸਾਹਿਬ ਨੇ ਸਿਧਾਂਤ ਦਿੱਤਾ ਵੀ ਸਿੱਖ ਨੂੰ ਕਿਰਤ ਕਰਨੀ ਚਾਹੀਦੀ ਆ। ਜਿੰਨੇ ਆਪਾਂ ਭਗਤਾਂ ਦੀ ਬਾਣੀ ਪੜ੍ਹਦੇ ਆ, ਕੋਈ ਜੋੜੇ ਗੰਢ ਰਿਹਾ ਹੈ, ਕੋਈ ਕੱਪੜੇ ਰੰਗ ਰਿਹਾ, ਕੋਈ ਕੱਪੜੇ ਸੀ ਰਿਹਾ, ਕੋਈ ਹਲ ਵਾਹ ਰਿਹਾ, ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਵੀ ਖੇਤੀ ਕਰਕੇ ਸਾਨੂੰ ਕਿਰਤ ਕਰਨ ਦਾ ਇੱਕ ਸਿਧਾਂਤ ਦਿੱਤਾ। ਤੋ ਇਸ ਕਰਕੇ ਇਹ ਮਨ ਵਿੱਚ ਫੁਰਨਾ ਉੱਠਿਆ ਵੀ ਥੋੜੀ ਜਿਹੀ ਕਿਰਤ ਕਰੀਏ ਹੱਥੀਂ, ਤੇ ਆਪਾਂ ਵੀ ਮਤਲਬ ਕਿਰਤੀ ਸਿੱਖਾਂ ਵਾਂਗੂ ਗੁਰੂ ਸਾਹਿਬ ਵਾਸਤੇ ਦਸਵੰਧ ਕੱਢ ਕੇ ਗੁਰੂ ਸਾਹਿਬ ਦੇ ਕੋਲੇ ਸੇਵਾ ਕਰ ਸਕੀਏ। ਤੋ ਇੰਨੇ ਕੁ ਫੁਰਨੇ ਦੇ ਨਾਲ ਹੀ ਆਪਾਂ ਇਹ ਕੰਮ ਸ਼ੁਰੂ ਕੀਤਾ ਜੀ।
ਅ, ਇਹ ਸੀ ਭਾਈ ਸਾਹਿਬ, ਕਹਿੰਦੇ ਨੇ ਜਿਹੜੇ ਲੋਕ ਬਾਹਰ ਜਾਂਦੇ ਨੇ, ਭਾਜੂ ਭੱਜੂ ਬਾਹਰ ਕਰਦੇ ਨੇ, ਫਿਰ ਵੀ ਬਾਹਰ ਕੰਮ ਕਰਦੇ ਨੇ, ਕੰਮ ਕਰਨਾ ਪੈਂਦਾ। ਅ, ਕਈ ਪ੍ਰਦੇਸੀਆਂ ਨੇ ਵੀ ਰੇਹੜੀਆਂ ਲਵਾਈਆਂ ਤੇ ਜਿਹੜੇ ਪੰਜਾਬ ਦੇ ਵਿੱਚ ਨੌਜਵਾਨ ਆ, ਉਹ ਸ਼ਰਮ ਖਾਂਦੇ ਆ, ਪਰ ਇਸ ਸਿੱਖ ਨੂੰ ਦੇਖ ਕੇ ਇਦਾਂ ਲੱਗਦਾ ਕਿ ਕਿਰਤ ਆ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਕਿਰਤ ਕਰਨੀ ਚਾਹੀਦੀ ਆ। ਤੇ ਇੱਥੇ ਦੇਖ ਰਹੇ ਹੋ ਕਿ ਜਿਹੜੇ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਨੂੰ ਕਿੱਦਾਂ ਦਾ ਲੱਗਿਆ ਇਹ ਜਿਹੜਾ ਖਾਲਸਾ, ਇਹ ਠੰਡੀ ਸ਼ਰਦਈ ਜਿਹਦਾ ਨਾਮ ਆ, ਤੇ ਉਹ ਪੀ ਕੇ ਤੁਹਾਨੂੰ ਕਿੱਦਾਂ ਦਾ ਲੱਗਦਾ, ਗੱਲਬਾਤ ਕਰੋ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਥੋਂ ਆਏ ਹੋ?
ਅਸੀਂ ਭਾਜੀ ਖੰਨੇ ਤੋਂ ਜੀ।
ਅੱਛਾ ਜੀ, ਤੇ ਇਹ ਸ਼ਰਦਈ ਆ ਜਿਹੜੀ ਪੀ ਰਹੇ ਹੋ, ਆ ਤੁਹਾਡਾ ਦੂਸਰਾ ਗਲਾਸ ਆ ਮੈਨੂੰ ਲੱਗਦਾ।
ਇਹ ਭਾਜੀ ਅੱਜ ਪਹਿਲੇ ਦਿਨ ਟੇਸਟ ਕੀਤਾ ਵਾ ਤੇ ਬਹੁਤ ਵਧੀਆ ਲੱਗਿਆ ਸਾਨੂੰ ਜੀ।
ਜੀ।
ਵਧੀਆ ਟੇਸਟ ਹੈ ਜੀ।
ਆ ਠੰਡੇ ਠੁੰਡਿਆਂ ਨਾਲੋਂ ਕਿਵੇਂ ਆ?
ਠੰਡਿਆਂ ਨਾਲ ਦਾ ਬਹੁਤ ਵਧੀਆ ਚੀਜ਼ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਹੋ? ਸਰਦਾਰ ਸਾਹਿਬ ਨੇ ਜਿਹੜਾ ਸ਼ਰਦਈ ਦਾ ਇਹ ਅ, ਰੇਹੜੀ ਲਗਾਈ ਆ, ਕੀ ਹੈ?
ਵਧੀਆ ਗੱਲ ਆ ਜੀ, ਮਤਲਬ ਠੰਡਿਆਂ ਤੋਂ ਮਤਲਬ ਠੰਡੇ ਘੱਟ ਪੀਣੇ ਚਾਹੀਦੇ, ਜ਼ਿਆਦਾ ਪੀਣੀ ਚਾਹੀਦੀ ਹੈ। ਇਹਦੇ ਫਾਇਦੇਮੰਦ ਫਾਇਦੇ ਬਹੁਤ ਹੈ ਇਹਦੇ, ਤੇ ਅਸੀਂ ਤਾਂ ਡੇਲੀ ਪੀ ਕੇ ਜਾਂਦੇ ਬਾਬਾ ਜੀ ਕੋਲੇ।
ਅੱਛਾ ਜੀ।
ਹਾਂਜੀ।